ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਵੀਰਾਂ ਨੂੰ ਸਤ ਸ੍ਰੀ ਅਕਾਲ ਡਰਾਈਵਰ ਵੀਰਾਂ ਨੂੰ ਜਿੰਨੇ ਵੀ ਪੰਜਾਬ ਦੇ ਨੇ ਜਿੰਨੇ ਵੀ ਬਾਹਰ ਬੈਠੇ ਨੇ ਸਾਰੇ ਮੇਰੇ ਭਰਾ ਅੱਛਾ ਦੋਸਤੋ ਗੱਲ ਇਦਾਂ ਵਾ ਇੱਕ ਖਬਰ ਬਿਲਕੁਲ ਝੂਠੀ ਏ ਜਿਹੜੇ ਵਿੱਚ ਦੱਸਿਆ ਜਾਂਦਾ ਵਾ ਕਿ ਆਪਣੇ ਤੇਲ ਟੈਂਕਰ ਵਾਲਿਆਂ ਨੇ ਹੜਤਾਲ ਖੋਲੀ ਏ ਕੋਈ ਟੈਂਕਰ ਵਾਲਿਆਂ ਨੇ ਹੜਤਾਲ ਨਹੀਂ ਜੇ ਖੋਲੀ ਉਹ ਕਿਸੇ ਨੇ ਸ਼ਰਾਰਤ ਕੀਤੀ ਸੀ ਉਹਨੂੰ ਜੁੱਤੀ ਫਿਰ ਗਈ ਏ ਤੇ ਐਵੇਂ ਨਾ ਗੱਡੀਆਂ ਲਾ ਕੇ ਤੁਰ ਪਿਓ ਜਾਂ ਘਰੋਂ ਗੱਡੀਆਂ ਤੇ ਜਾਣ ਦੀ ਕੋਸ਼ਿਸ਼ ਨਾ ਕਰਿਓ ਜੁੱਤੀਆਂ ਦੇ ਹਾਰ ਪਹਿਣ ਕੇ ਗਲਾਂ ਦੇ ਵਿੱਚ ਤੇ ਵੀਡੀਓ ਪਊਗੀ ਸੋਸ਼ਲ ਮੀਡੀਆ ਤੇ ਤੇ ਮੂੰਹ ਕਾਲਾ ਕੀਤਾ ਜਾਏਗਾ ਤੇ ਬੰਦੇ ਦੇ ਪੁੱਤਾਂ ਗਾਪੋ ਆਪਣੇ ਘਰੇ ਬਹਿ ਜਾਓ ਆਪਣ ਆਪਣੇ ਪਰਿਵਾਰ ਦੇ ਵਿੱਚ ਬਹਿ ਜਾਓ ਠੀਕ ਆ ਕੋਈ ਲੋੜ ਨਹੀਂ ਕਿਸੇ ਝੂਠੀ ਖਬਰ ਦੇ ਉੱਤੇ ਯਕੀਨ ਵਿਸ਼ਵਾਸ ਕਰਨ ਦੀ ਆ ਸਾਰੇ ਵੀਰ ਇੱਥੇ ਬੈਠੇ ਨੇ ਖਲੋਤੇ ਨੇ ਕੋਈ ਖਬਰ ਨਹੀਂ ਜੇ ਤੁਹਾਨੂੰ ਪਤਾ ਜਿਹੜੇ ਵਿਕੇ ਹੋਏ ਬਕਾਊ ਮੀਡੀਆ ਉਹ ਖਬਰ ਇਸ ਚੀਜ਼ ਨੂੰ ਫਲਾਊਗਾ ਕਿਉਂਕਿ ਉਹ ਸਾਰੀ ਦੁਨੀਆ ਵੇਖੂਗੀ ਉਹਨਾਂ ਨੂੰ ਪੈਸਾ ਕਮਾਇਆ ਜਾਂਦਾ ਇਸ ਚੀਜ਼ ਤੋਂ ਝੂਠ ਤੋਂ ਵੀ ਲੋਕ ਪੈਸਾ ਕਮਾਉਂਦੇ ਨੇ ਕੋਈ ਵੀ ਮੇਰਾ ਭਰਾ ਇਹ ਨਾ ਸਮਝੇ ਵੀ ਕਿ ਹੜਤਾਲ ਟੁੱਟ ਗਈ ਆ ਜਾਂ ਕੁਝ ਵੀ ਆ ਆ ਵੇਖੋ ਸਾਰੇ ਟੈਂਟ ਲਾ ਕੇ ਬੈਠੇ ਆ ਠੀਕ ਆ ਇਹ ਆ ਵੇਖੋ ਸਾਰੇ ਖੜੋਤੇ ਨੇ ਕੋਈ ਹੜਤਾਲ ਨਹੀਂ ਇਹ ਟੁੱਟੀ ਆ ਸਾਰੇ ਡਰਾਈਵਰ ਵੀ ਟੈਂਕਰਾਂ ਵਾਲੇ ਨੇ ਸਾਰੇ ਟੈਂਕਰ ਚਲਾਉਂਦੇ ਨੇ ਡੀਜ਼ਲ ਵਾਲੇ ਪੈਟਰੋਲ ਵਾਲੇ ਗੈਸ ਵਾਲੇ ਟੈਂਕਰ ਚਲਾਉਂਦੇ ਨੇ ਆ ਸਾਰੇ ਇੱਥੇ ਖੜੋਤੇ ਨੇ ਤੇ ਕਿਸੇ ਵੀ ਚੀਜ਼ ਤੇ ਕੋਈ ਵੀ ਯਕੀਨ ਕਰਨ ਦੀ ਲੋੜ ਨਹੀਂ ਜੇ ਕੀਮਤੀ لال ਪੰਜਾਬ ਜ਼ਿਲ੍ਹਾ ਗੁਰਦਾਸਪੁਰ ਪਠਾਨਕੋਟ ਤੋਂ 98881099 3685 ਮੇਰਾ ਫੋਨ ਨੰਬਰ ਆ ਮੇਰੇ ਨਾਲ ਗੱਲ ਕਰ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ